ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਆਪਾਂ ਜਾਣ ਡੇ ਆ ਸ਼ਹੀਦਾਂ ਸਾਹਿਬ। ਆਪਾਂ ਨਹੀਂ, ਮੰਮਾ ਪਾਪਾ ਹੋਣੀ ਜਾਣ ਡੇ ਸ਼ਹੀਦਾਂ ਸਾਹਿਬ। ਤੇ ਮੈਂ ਕਿਹਾ ਸੀ ਵੀ ਵੀਡੀਓ ਬਣਾ ਕੇ ਲਿਆਓ, ਨਾਲੇ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ ਜਿਹੜੇ ਦੂਰ ਬੈਠੇ ਵੀਰ ਆ, ਤੇ ਨਾਲੇ ਆਪਾਂ ਆਪ ਕਰਾਂਗੇ, ਕਿਉਂਕਿ ਸਾਡੇ ਪਲਸਤਰ ਲੱਗੇ, ਸਾਡੇ ਕੋਲ ਜਾ ਨਹੀਂ ਹੁੰਦਾ। ਤੇ ਕਰੋ ਦਰਸ਼ਨ ਫਿਰ ਬਾਬਾ ਜੀ ਦੇ ਸਥਾਨ ਦੇ। ਤੇ ਬਾਕੀ ਹੁਣ ਬਾਬਾ ਜੀ ਦੇ ਕਰੋ ਦਰਸ਼ਨ ਦਰਬਾਰ ਦੇ, ਨਾਲੇ ਆਪਾਂ ਵੀ ਕਰਨ ਡੇ ਆ, ਸਾਡੇ ਕੋਲ ਜਾ ਨਹੀਂ ਹੁੰਦਾ। ਤੇ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਲਿਆ ਤੇ ਨਾਲੇ ਲੋਕਾਂ ਨੂੰ ਕਰਾਵਾਂਗੇ ਦਰਸ਼ਨ, ਵੀਰ ਭਰਾਵਾਂ ਨੂੰ ਕਰਾਵਾਂਗੇ, ਨਾਲੇ ਆਪ ਕਰਾਂਗੇ। ਬਾਬਾ ਦੀਪ ਸਿੰਘ ਜੀ ਸਾਡੇ ਤੇ ਵੀ ਕਰਨ ਕਿਰਪਾ, ਆਪਾਂ ਵੀ ਸੇਵਾ ਕਰਨ ਜਾਇਆ ਕਰੀਏ ਨਾਲੇ ਤੁਰ ਫਿਰ ਕੇ, ਹੈਨਾ। ਦਿਲ ਤੇ ਸਾਡਾ ਵੀ ਬਹੁਤ ਕਰਦਾ, ਚਲੋ ਹੁਣ ਪਲਸਤਰ ਲੱਗਾ, ਮਜਬੂਰੀ ਆ ਤੇ ਜਾ ਨਹੀਂ ਹੁੰਦਾ। ਬਾਕੀ ਜੋ ਪਲਸਤਰ ਲੱਥ ਗਿਆ ਉਦੋਂ ਮੱਥਾ ਟੇਕ ਕੇ ਆਵਾਂਗੇ।